ਤਿੰਨ ਚਾਰ ਟਰੱਕ ਲੰਘੇ।
Ghudda ਕੈਮਰਾ ਸੈੱਟ ਕਰ ਰਿਹਾ ਬਾਈ।
ਪੂਰਾ ਹੀ ਹਿਲਦਾ। ਟਾਈਮ ਲੈਪਸ ਲਾ ਕੇ ਦੇਖਿਆ, ਟਾਈਮ ਲੈਪਸ
Ghudda ਹੈ ਟਾਈਮ ਲੈਪਸ ਲਾਇਆ, ਬਾਹਰ ਲੈ ਕੇ ਜਾਣਾ ਇਹਨੇ ਘੁੱਦੇ ਨੇ ਬਾਈ ਨੇ ਕੈਮਰਾ, ਤੇ ਟਰਾਇਲ ਚੱਲ ਰਿਹਾ, ਟਰਾਇਲ
ਟ੍ਰਾਇਲ ਚੱਲ ਰਿਹਾ, ਐਡੀਟਿੰਗ ਐਡੀਟਿੰਗ ਸਿੱਖਣ ਦੀ ਕੋਸ਼ਿਸ਼ ਹੋ ਰਹੀ ਆ।
ਐਡੀਟਿੰਗ ਦਾ, ਐਡੀਟਿੰਗ
ਜਦੋਂ ਟਰੱਕ ਚੱਲ ਲੰਘਦਾ ਨਾ,
ਹਾਂ ਕੰਮ ਦਾ ਹੈ ਨਾ, ਹੋ ਗਿਆ ਤਿੰਨ ਸੌ ਸੱਠ ਕੈਮਰਾ।
ਜਿਹੜੇ I T I ਵਾਲੇ ਚੌਂਕ ਚੂੰਕ ਤੇ ਆ ਨਾ ਰਮਣੇ, ਉੱਥੇ ਬੜਾ ਪਤਾ ਲੱਗਦਾ ਕਿਉਂਕਿ ਉਹ ਪੂਰਾ ਵਾਈਬ੍ਰੇਟ ਹੁੰਦਾ। ਟਾਈਮ ਲੈਪਸ ਲਾਇਆ ਸੀ, ਅੜ ਜੇ ਗਿਆ, ਬਣੀ ਜਾਂਦਾ। ਇਹ ਤਾਂ ਪੌਜ਼ ਨਹੀਂ ਹੋਇਆ ਪਿਆ ਬਾਈ। ਨਹੀਂ ਬਣੀ ਜਾਂਦਾ, ਟਾਈਮਿੰਗ ਬਣੀ ਜਾਂਦਾ। ਪਹਿਲਾ ਫਰੇਮ ਉਡਾਤਾ ਉਹ ਜਮਾਂ। ਮਾਸਟਰ ਜੀ ਵਲੌਗ ਚੱਕਤਾ ਆ ਇੱਥੇ ਦੱਸਿਆ ਕਰ, ਆਪਾਂ ਰੋਜ਼ ਚੱਲਿਆ ਕਰਾਂਗੇ Cycling ਕਰਨ, ਵਲੌਗ ਤੇਰਾ ਬਣਾ ਲਿਆ ਕਰਾਂਗੇ ਇੱਕ ਅੱਧਾ।
ਹੋਰ ਚੰਗਾ
ਹੁਣ ਜਦ ਦਿਨ ਨੇੜੇ ਆ ਗਏ, ਹੁਣ ਤੂੰ ਯਾਦ ਆਇਆ ਯਾਰ। ਹੈਲੋ ਗਾਇਸ, ਇਹ ਆ ਸਾਡਾ ਬਲੌਗ ਸਿੱਧਾ ਪ੍ਰਸਾਰਣ ਬਠਿੰਡੇ ਤੋਂ ਇੱਕ ਸੌ ਇੱਕ ਦਸ਼ਮਲਵ ਇੱਕ ਮੈਗਾਹਰਟਜ਼ ਤੇ ਤੁਸੀਂ ਸੁਣ ਰਹੇ ਹੋ ਬਠਿੰਡਾ ਦਾ ਆਕਾਸ਼ਵਾਣੀ ਕੇਂਦਰ।
ਹੋਰ ਯਾਰ। ਸਤਿ ਸ਼੍ਰੀ ਅਕਾਲ ਜੀ। Cycling ਤੇ ਨਿਕਲੇ ਆ ਤੇ ਆਹ Cycling ਟਰੈਕ ਹੈ ਬਠਿੰਡੇ ਦਾ, ਤੇ ਇਹਦੇ ਵਿੱਚ ਬੱਕਰੀਆਂ ਫਿਰਦੀਆਂ, ਉਧਰ ਦੋਧੀ ਵੀ ਆਈ ਜਾਂਦੇ ਆ। ਤੇ ਹਾਲਾਂਕਿ ਸਿਰਫ ਇਹ Cycling ਟਰੈਕ ਆ, ਇੱਥੇ ਮੋਟਰਸਾਈਕਲ ਤੇ ਸਕੂਟਰ ਅਲਾਊਡ ਨਹੀਂ ਹੈਗੇ। ਇਧਰ ਆ ਬੱਕਰੀਆਂ ਫਿਰਦੀਆਂ, ਨਾਲ ਆ ਨਹਿਰ ਤੇ ਬਣਿਆ ਹੋਇਆ Cycling ਟਰੈਕ। ਭਲਵਾਨ ਸਾਈਡ ਦੇ ਬਾਈ ਓਏ, ਆਏ ਹਾਏ, ਇਹ ਭਲਵਾਨ ਸੀ ਆਪਣਾ ਇਹ ਰਮਨਦੀਪ ਸਿੰਘ ਸਿੱਧੂ ਸਾਹਿਬ ਸਾਡੇ, ਤੇ Ghudda ਜੀ, Ghudda ਸਾਹਿਬ ਇਹ ਮੈਂ
ਅੱਛਾ, ਹੁਣ ਜੋ ਕਰੂਗਾ
ਨਹੀਂ ਜੂਮ ਤਾਂ ਕਾਹਨੂੰ ਕਰਨਾ। ਟਰੈਕ ਬਾਈ ਕਾਹਦਾ ਇਹ?
ਸਾਡੇ ਦਾ ਹਵਾ ਇਹ ਇਹ ਟਰੈਕ ਦੋਸਤੋ Cycling ਵਾਲਾ ਟਰੈਕ ਆ ਬਠਿੰਡਾ ਦੇ ਵਿੱਚ, ਪਰ ਇੱਥੇ ਮੋਟਰਸਾਈਕਲ, ਦੋਧੀ ਭਰਾ ਆ, ਜਿਹੜੀ ਭਰਾ ਜਿਹੜੇ ਬੱਕਰੀਆਂ ਭੇਡਾਂ ਲਈ ਫਿਰਦੇ ਆ।
ਮਲਟੀ ਹਾਂ, ਤੇ ਦੋਧੀ ਹਾਂ ਆ ਬਾਈ ਮੰਜਾ ਟੰਗਿਆ ਮੈਂ
ਸੋ ਆਹ ਮੰਜਾ ਟੰਗੀ ਹੋਇਆ ਮੋਟਰਸਾਈਕਲ ਤੇ,
ਬਾਈ, ਹਿਸਾਬ ਨਾਲ ਮਾੜਾ ਹੈ ਵੀਰ ਬਣ ਕੇ। ਹਾਂ ਕੱਲਾ ਮੰਜਾ ਨਹੀਂ ਬਾਈ, ਨਿਆਣੇ ਵੀ ਟੰਗੀ ਫਿਰਦਾ ਨਾਲ ਦੋ ਤਾਂ ਨਾ, ਕਬੀਲਦਾਰੀ ਲੰਬੀ ਲਈ ਫਿਰਦਾ ਬਾਈ।
ਤੇਰੀ ਬਾਲੀ ਲਈ ਫਿਰਦਾ ਨਾਲ।
ਹੈਂ ਇਹਦਾ ਕਬੀਲਦਾਰੀ ਚੱਕੀ ਫਿਰਦਾ ਹੈ।
ਕਬੀਲਦਾਰੀ ਲਾ ਕੇ ਗਲਤ ਟਰੈਕ ਤੇ ਆਇਆ ਹੋਇਆ ਨਾ ਉਹ। ਅਸਲ 'ਚ ਆਇਆ ਯਾਰ, ਇੱਥੇ ਆਪਣੇ ਬੰਦੇ ਨੂੰ ਵੀ ਮਾੜਾ ਚੰਗਾ ਕਹਿ ਵੀ ਨਹੀਂ ਸਕਦਾ ਯਾਰ ਵੀ ਚੱਲ ਠੀਕ ਹੈ,
ਹਾਂ ਇਹਦਾ ਹੈ ਸ਼ਾਰਟਕਟ ਭਾਲਦਾ ਹਰੇਕ ਯਾਰ।
ਦੋਧੀ ਆਉਂਦੇ ਐ ਭਲਵਾਨਾ ਆਪਣੇ ਕੋਲ ਵੀ ਭਾਵੇਂ ਹਵਾ ਦੇ ਝੋਕਿਆਂ ਨੂੰ ਨਿਕਲ
ਕਿੱਡਾ ਸੋਹਣਾ ਸਿਸਟਮ ਆ ਯਾਰ।
ਦਰਖਤ ਦੁਖਤ ਪੂਰੀ ਹਰਿਆਲੀ ਆ ਤੇ ਨਹਿਰ ਦੇ ਵਿੱਚ ਪਾਣੀ ਹਜੇ ਵੀ ਮੀਂਹ ਵਾਲਾ ਆਈ ਜਾਂਦਾ ਗੰਧਲਿਆ। ਆਹ ਦੇਖੋ, ਦੋ ਮਿੰਟ ਨਹੀਂ ਹੋਏ ਹਾਲੇ ਤੱਕ ਸਾਨੂੰ ਵੀਡੀਓ ਸ਼ੁਰੂ ਕਰੀ ਨੂੰ ਤੇ ਕਿੰਨੇ ਲੰਘ ਗਏ ਇੱਥੋਂ ਦੀ ਮੋਟਰਸਾਈਕਲ।
ਦੋਸਤੋ, ਤੁਹਾਡਾ ਮਜ਼ਾਕ ਉਡਾਇਆ ਜਾ ਰਿਹਾ, ਲੋਕ ਤੁਹਾਡਾ ਮਜ਼ਾਕ ਉਡਾ ਰਹੇ ਆ ਤੇ ਆਪ ਜੀ ਦਾ।
ਆਪਣਾ। ਅੱਛਾ,
ਹਾਂ,
ਨਹਿਰ 'ਚ ਨਹੀਂ ਦੇਖਦੇ ਆਪਾਂ ਯਾਰ
ਨਹਿਰ ਚ ਵੇਖ ਯਾਰ ਗਾਰ ਕਿੰਨੀ ਆ ਨਾ ਓਏ, ਹਨਾ ਆਪਣਾ ਮਾਸਟਰ ਜੀ।
ਬਾਈ, ਇਹ ਦੋ ਦੋ ਫੁੱਟ ਦਾ ਇਹ 'ਚ ਵੀ ਗਾਰਾ ਚੜ ਜੂਗਾ ਨਹਿਰ 'ਚ।
ਪਰਨਾ ਸਿੱਟ ਕੇ ਬਚਾਈ ਜਾਣ।
ਹਾਂ, ਇੱਧਰ
ਕੁੱਤੇ ਦਾ ਸੱਟ ਆਇਆ ਸਾਹਮਣੇ।
ਹਾਸੀਆਂ ਖੇਡੀਆਂ ਚੱਲੀ ਜਾਂਦੀਆਂ ਬਾਈ। ਇੱਕ ਹੋਰ ਆ ਗਿਆ ਬਾਈ ਮੋਟਰਸਾਈਕਲ ਵਾਲਾ। ਹਾਲਾਂਕਿ ਇੱਥੇ ਸਖਤ ਹਦਾਇਤ ਦਿੱਤੀ ਹੋਈ ਹੈ ਕਿ ਇੱਥੇ ਸਾਈਕਲ ਨਹੀਂ ਚਲਾ।
ਮਾਸਟਰ ਤਾਂ ਕੱਢ ਹੀ ਲਵਾਂਗੇ।
ਕਿਵੇਂ ਹੌਲਾ ਮੈਂ ਤਾਂ ਨਿਕਲਿਆ ਆਉਂਗਾ, ਹੌਲਾ ਮੈਂ ਤਾਂ ਯਾਰ,
ਚੱਲ ਬਾਈ ਹੁਣ ਆਪ ਬੋਲ।
ਮੈਂ ਤਾਂ ਵਾਹਵਾ ਬੋਲ ਲਿਆ ਇੰਨਾ। ਅਸੀਂ ਬਈ ਉਹਦੇ ਅੱਗੇ ਲੰਘ ਗਏ ਸੀਗੇ ਤੇ ਉੱਥੇ ਤਾਂ ਬੰਦ ਹੀ ਆ ਟਰੈਕ ਹੈ ਜਮਾਂ ਹੀ, ਪਹਾੜੀ ਕਕਰਾਈਆਂ ਫਸ ਗਏ ਸੀ, ਛਿੱਲ ਗਈਆਂ ਬਾਹਾਂ ਬੂਹਾਂ। ਓਕੇ ਬਾਈ, ਧੰਨਵਾਦ।